waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਜੀ ਦੇ ਰਾਗ dhanasari 'ਚ ਦਰਜ ਸ਼ਬਦ “ਹਮ ਆਦਮੀ ਹਾਂ ਇਕ ਦਮੀ ਮੁਹਲਤ ਮੁਹਤ ਨਾ ਜਾਣਾ” ਤੇ ਗੱਲ ਕਰਾਂਗੇ।
ਜੀ, ਇਹ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਾਂ ਨੂੰ ਮਨੁੱਖੀ ਜੀਵਨ ਦੀ ਅਸਲੀਅਤ ਬਾਰੇ ਦੱਸ ਰਹੇ ਹਨ।
ਹਾਂਜੀ, ਤੇ ਆਓ ਆਪਾਂ ਦੇਖਦੇ ਹਾਂ ਕਿ ਇਹ ਸ਼ਬਦ ਸਾਨੂੰ ਕੀ ਸਮਝਾਉਂਦਾ ਹੈ। ਸ਼ੁਰੂਆਤ ਕਰਦੇ ਹਾਂ ਰਹਾਉ ਦੀ ਤੁਕ ਨਾਲ, ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ।
ਹੂੰ
ਇੱਥੇ ਅੰਧੇ ਹੋਣ ਦਾ ਕੀ ਮਤਲਬ ਹੈ ਜੀ, ਤੇ ਕੀ ਵਿਚਾਰਨ ਲਈ ਕਿਹਾ ਜਾ ਰਿਹਾ ਹੈ?
ਦੇਖੋ, ਅੰਨ੍ਹਾ ਹੋਣਾ ਮਤਲਬ ਮਾਇਆ ਦੇ ਮੋਹ ਵਿੱਚ ਗੁਆਚ ਜਾਣਾ, ਜਿਵੇਂ ਦੁਨਿਆਵੀ ਚੀਜ਼ਾਂ ਪਿੱਛੇ ਭੱਜਣਾ ਤੇ ਅਸਲੀਅਤ ਨੂੰ ਨਾ ਦੇਖਣਾ।
ਤੇ ਵਿਚਾਰਨ ਲਈ?
ਵਿਚਾਰਨ ਲਈ ਇਹ ਕਿਹਾ ਗਿਆ ਹੈ ਕਿ ਇਹ ਜੀਵਨ ਬਹੁਤ ਥੋੜਾ ਹੈ। ਕੇਤੇ ਕੇ ਦਿਨਾਂ ਮਤਲਬ ਦਿਨ ਗਿਣਤੀ ਦੇ ਹੀ ਹਨ।
ਹੂੰ।
ਤੇ ਐਸੇ ਲਈ ਉਹ ਪਹਿਲੀ ਤੁਕ “ਹਮ ਆਦਮੀ ਹਾਂ ਇਕਦਮੀ” ਬਹੁਤ ਅਹਿਮ ਹੈ। ਇਕਦਮੀ ਮਤਲਬ ਇੱਕ ਸਾਹ ਦੇ ਮਾਲਕ ਵੀ ਨਹੀਂ, ਕਦੋਂ ਮੁੱਕ ਜਾਣਾ ਸਾਨੂੰ ਨਹੀਂ ਪਤਾ। ਮੁਹਲਤ ਮੋਹਤ ਨਾ ਜਾਣਾ।
ਇਹ ਤਾਂ ਹੈ। ਫਿਰ ਸਾਨੂੰ ਕਰਨਾ ਕੀ ਚਾਹੀਦਾ ਹੈ?
ਹਾਂਜੀ, ਤੇ ਇੱਥੇ ਗੁਰੂ ਸਾਹਿਬ ਦੀ ਬੇਨਤੀ ਹੈ, ਨਾਨਕ ਬਿਨਵੈ ਤਿਸੇ ਸਰੇਵੋ ਜਾ ਕੇ ਜੀ ਪਰਾਣਾ।
ਅੱਛਾ, ਇਸ ਦਾ ਕੀ ਭਾਵ ਬਣਦਾ?
ਕਹਿਣ ਦਾ ਭਾਵ ਹੈ ਕਿ ਉਸ ਪਰਮਾਤਮਾ ਨੂੰ ਯਾਦ ਕਰੋ, ਉਸ ਦੀ ਸੇਵਾ ਸਿਮਰਨ ਕਰੋ, ਤਿਸੇ ਸਰੇਵੋ, ਜਿਸ ਨੇ ਜਿੰਦ ਜਾਨ ਇਹ ਸਾਹ ਦਿੱਤੇ ਹਨ, ਜਾ ਕੇ ਜੀ ਪਰਾਣਾ।
ਠੀਕ ਹੈ।
ਕਿਉਂਕਿ ਅੱਗੇ ਜਾ ਕੇ ਇੱਕ ਗੱਲ ਹੋਰ ਸਾਫ਼ ਹੁੰਦੀ ਹੈ, ਜਿਵੇਂ ਬਾਣੀ ਚ ਆਉਂਦਾ ਹੈ, ਸਾਸ ਮਾਸ ਸਭ ਜੀਉ ਤੁਮਹਾਰਾ।
ਹਾਂਜੀ।
ਮਤਲਬ ਸਾਡਾ ਸਰੀਰ, ਸਾਡੇ ਸਾਹ, ਸਾਡੀ ਆਤਮਾ, ਸਭ ਕੁਝ, ਸਾਸ ਮਾਸ ਉਸ ਪ੍ਰਭੂ ਦਾ ਹੀ ਦਿੱਤਾ ਹੋਇਆ ਹੈ, ਸਭ ਜੀਉ ਤੁਮਹਾਰਾ।
ਤੇ ਅਗਲੀ ਤੁਕ ਇਸੇ ਭਾਵ ਨੂੰ ਅੱਗੇ ਵਧਾ ਕੇ ਕਹਿੰਦੀ ਹੈ, ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਗਾਰਾ।
ਹੂੰ ਹੇ ਸੱਚੇ, ਸਦੀਵ ਰਹਿਣ ਵਾਲੇ ਸੱਚੇ ਪਰਵਰਦਗਾਰਾ, ਮੇਰੀ ਬਸ ਇਹੀ ਬੇਨਤੀ ਹੈ, ਨਾਨਕ ਸਾਇਰ ਏਵ ਕਹਿਤ ਹੈ, ਤੇ ਨਾਲ ਹੀ ਪਿਆਰ ਭਰੀ ਅਰਦਾਸ ਵੀ ਹੈ, ਤੂੰ ਮੈਂ ਖਰਾ ਪਿਆਰਾ, ਤੂੰ ਮੈਨੂੰ ਬਹੁਤ ਪਿਆਰਾ ਲੱਗਦਾ ਹੈ।
ਅੱਛਾ, ਇਸ ਅਰਦਾਸ ਦੇ ਬਾਅਦ ਗੁਰੂ ਸਾਹਿਬ ਅੱਗੇ ਦੱਸ ਰਹੇ ਨੇ ਕਿ ਉਸ ਪਰਮਾਤਮਾ ਦੀ ਮਿਹਰ, ਨਦਰ ਕਿਵੇਂ ਮਿਲਦੀ ਹੈ। ਗੁਰੂ ਸਾਹਿਬ ਕਹਿ ਰਹੇ ਹਨ ਕਿ ਜੇ ਤੂੰ ਕਿਸੇ ਨਾ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੇ ਗਹਿਣਾ। ਇੱਥੇ ਕਿਆ ਕੋ ਕੱਢੇ ਗਹਿਣਾ ਦਾ ਕੀ ਅਰਥ ਹੋਇਆ?
ਹਾਂ, ਇਹ ਬਹੁਤ ਦਿਲਚਸਪ ਗੱਲ ਹੈ। ਮਤਲਬ ਉਸ ਮਾਲਿਕ ਦਾ ਪਿਆਰ ਜਾਂ ਉਸ ਦੀ ਕਿਰਪਾ ਕੋਈ ਕੀਮਤ ਦੇ ਕੇ, ਕੋਈ ਗਹਿਣਾ ਰੱਖ ਕੇ ਨਹੀਂ ਮਿਲ ਸਕਦੀ।
ਅੱਛਾ ਜੀ।
ਤੇ ਹੋਰ ਡੂੰਘੀ ਗੱਲ ਇਹ ਹੈ, ਜਿਨ੍ਹਾਂ ਗਹਿਣਿਆਂ ਦੀ ਗੱਲ ਹੋ ਰਹੀ ਹੈ, ਉਹ ਕੋਈ ਸੋਨੇ ਚਾਂਦੀ ਦੇ ਗਹਿਣੇ ਨਹੀਂ, ਇਹ ਕਰਮ ਕਾਂਡਾਂ ਵਾਲੇ ਸ਼ਿੰਗਾਰ ਗਹਿਣੇ ਹਨ।
ਜੇ ਕੋਈ ਕਹੇ ਕਿ ਮੈਂ ਵਰਤ ਵਗੈਰਾ ਰੱਖ ਕੇ ਪਰਮਾਤਮਾ ਨੂੰ ਖੁਸ਼ ਕਰ ਲਵਾਂ, ਤਾਂ ਉਹ ਉਸ ਮਨੁੱਖ ਦੀ ਭੁੱਲ ਹੈ।
ਅੱਛਾ।
ਹਾਂਜੀ, ਇਹ ਕੋਈ ਵਪਾਰਕ ਸੌਦਾ ਨਹੀਂ ਹੈ। ਇਹ ਤਾਂ ਜਿਵੇਂ ਬਾਣੀ ਅੱਗੇ ਕਹਿੰਦੀ, ਨਾਨਕ ਬਿਨਵੈ ਸੋ ਕਿਛ ਪਾਈਏ ਪੁਰਬ ਲੀਖੇ ਕਾ ਲੈਣਾ। ਪਰਮਾਤਮਾ ਦੀ ਨਜ਼ਰ ਤਾਂ ਪਿਛਲੇ ਕਰਮਾਂ ਦੇ ਲੇਖਿਆਂ ਅਨੁਸਾਰ ਹੀ ਮਿਲਦੀ ਹੈ।
ਵਾਹ, ਇਹ ਤਾਂ ਬਹੁਤ ਗਹਿਰੀ ਗੱਲ ਹੈ। ਇਹ ਕਮਾਈ ਜਾਂਦੀ ਹੈ, ਖਰੀਦੀ ਨਹੀਂ ਜਾ ਸਕਦੀ।
ਬਿਲਕੁਲ।
ਪਰ ਫਿਰ ਉਹਨਾਂ ਲੋਕਾਂ ਦਾ ਕੀ ਬਣਦਾ ਜੋ ਇਸ ਪਾਸੇ ਧਿਆਨ ਨਹੀਂ ਦਿੰਦੇ, ਜੋ ਧੋਖੇ ਨਾਲ, ਛਲ ਕਪਟ ਨਾਲ ਜ਼ਿੰਦਗੀ ਕੱਢਦੇ ਨੇ, ਜਿਵੇਂ ਸ਼ਬਦ ਵਿੱਚ ਆਉਂਦਾ, ਕਪਟੀ ਕਪਟ ਕਮਾਣਾ।
ਹਾਂਜੀ, ਜਿਹੜਾ ਬੰਦਾ ਰੱਬ ਨੂੰ ਭੁਲਾ ਕੇ ਨਾਮ ਖਸਮ ਕਾ ਚਿਤ ਨਾ ਕੀਆ, ਕਪਟੀ ਕਪਟ ਕਮਾਣਾ,
ਹਾਂਜੀ।
ਉਸ ਨੂੰ ਅੰਤ ਵਿੱਚ ਲੈ ਜਦੋਂ ਮੌਤ ਆਉਂਦੀ ਹੈ, ਜਦੋਂ ਜਮ ਦੁਆਰੀ ਜਾ ਪਕੜ ਚਲਾਇਆ, ਤਾਂ ਉਦੋਂ ਉਹ ਪਛਤਾਉਂਦਾ ਹੈ, ਤਾਂ ਚੱਲਦਾ ਪਛਤਾਣਾ।
ਅੱਛਾ। ਕਿਸ ਗੱਲ ਦਾ ਪਛਤਾਵਾ ਹੁੰਦਾ ਉਸ ਨੂੰ?
ਇਹੀ ਕਿ ਸਾਰੀ ਜ਼ਿੰਦਗੀ ਐਵੇਂ ਹੀ ਗੁਆਚ ਦਿੱਤੀ, ਮਾਇਆ ਪਿੱਛੇ ਭੱਜਦਿਆਂ, ਧੋਖੇ ਕਰਦਿਆਂ, ਤੇ ਉਸ ਮਾਲਿਕ ਨੂੰ ਯਾਦ ਹੀ ਨਹੀਂ ਕੀਤਾ।
ਹੂੰ, ਇਸ ਲਈ ਫਿਰ ਗੁਰੂ ਸਾਹਿਬ ਕੀ ਸਲਾਹ ਦੇ ਰਹੇ ਨੇ?
ਹਾਂਜੀ, ਤੇ ਜਿੰਨਾ ਚਿਰ ਇਸ ਦੁਨੀਆ ਵਿੱਚ ਰਹਿਣਾ, ਜਬ ਲਗ ਦੁਨੀਆ ਰਹੀਏ, ਉਨਾ ਚਿਰ ਕੁਝ ਚੰਗਾ ਸੁਣੀਏ, ਮਤਲਬ ਪ੍ਰਭੂ ਦੀ ਸਿਫਤ ਸਲਾਹ ਸੁਣੀਏ, ਤੇ ਕੁਝ ਕਹੀਏ, ਭਾਵ ਉਸ ਦਾ ਨਾਮ ਲਈਏ।
ਹਾਂਜੀ।
ਕਿਛ ਸੁਣੀਏ, ਕਿਛ ਕਹੀਏ।
ਇੱਕ ਤਰ੍ਹਾਂ ਨਾਲ ਜ਼ਿੰਦਗੀ ਦੇ ਸਮੇਂ ਦੀ ਸੰਭਾਲ ਕਰਨ ਦੀ ਗੱਲ ਹੋ ਗਈ।
ਬਿਲਕੁਲ, ਸਮਾਂ ਰਹਿੰਦਿਆਂ ਜਾਗਣ ਦੀ।
ਅੱਛਾ, ਅੰਤ ਵਿੱਚ ਨਾ ਇੱਕ ਬੜਾ ਹੀ ਖਾਸ ਵਿਚਾਰ ਹੈ ਜੀ, ਅ, ਜੀਵਤਿਆ ਮਰ ਲਹੀਏ।
ਹਾਂਜੀ, ਇਹ ਬਹੁਤ ਡੂੰਘਾ ਸੰਕਲਪ ਹੈ।
ਤੇ ਨਾਲ ਹੀ ਇੱਕ ਹੋਰ ਤੁਕ ਦਾ ਜ਼ਿਕਰ ਹੈ, ਭਾਲ ਰਹੇ ਹਮ ਰਹਿਣ ਨਾ ਪਾਇਆ। ਇਹਨਾਂ ਦੋਵਾਂ ਦਾ ਆਪਸ 'ਚ ਕੀ ਸੰਬੰਧ ਹੈ? ਇਹਨਾਂ ਨੂੰ ਕਿਵੇਂ ਜੋੜਨਾ ਹੈ?
ਦੇਖੋ, ਇਹਨਾਂ ਤੁਕਾਂ ਨੂੰ ਬੜੇ ਸੋਹਣੇ ਢੰਗ ਨਾਲ ਜੋੜਨਾ ਹੈ। ਭਾਲ ਰਹੇ ਹਮ ਰਹਿਣ ਨਾ ਪਾਇਆ ਦਾ ਮਤਲਬ ਹੈ ਕਿ ਬਹੁਤ ਖੋਜ ਪੜਤਾਲ ਕੀਤੀ, ਭਾਲ ਰਹੇ ਹਮ, ਪਰ ਇਹੀ ਪਤਾ ਲੱਗਾ ਕਿ ਇਸ ਦੁਨੀਆ ਵਿੱਚ ਕੋਈ ਵੀ ਸਦਾ ਲਈ ਨਹੀਂ ਰਹਿ ਸਕਦਾ, ਇੱਥੇ ਪੱਕਾ ਠਿਕਾਣਾ ਹੈ ਹੀ ਨਹੀਂ, ਰਹਿਣ ਨਾ ਪਾਇਆ।
ਠੀਕ ਹੈ।
ਤੇ ਕਿਉਂਕਿ ਇੱਥੇ ਹਮੇਸ਼ਾ ਲਈ ਨਹੀਂ ਰਹਿਣਾ, ਇਸ ਲਈ ਸਭ ਤੋਂ ਵਧੀਆ ਤਰੀਕਾ ਕੀ ਹੈ ਜਿਉਣ ਦਾ? ਉਹ ਹੈ ਜੀਵਤਿਆ ਮਰ ਰਹੀਏ।
ਜਿਉਂਦੇ ਜੀ ਮਰਨਾ, ਇਸ ਦਾ ਕੀ ਅਰਥ ਹੈ?
ਇਸ ਦਾ ਮਤਲਬ ਹੈ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਹੀ ਆਪਣੀ ਹਉਮੈ ਨੂੰ ਮਾਰ ਦੇਣਾ।
ਅੱਛਾ, ਆਪਣੀ ਮੈਂ ਮੈਂ ਨੂੰ ਮੁਕਤ ਹੋ ਕੇ।
ਬਿਲਕੁਲ, ਇਹੀ ਹੈ ਅਸਲ ਵਿੱਚ ਜਿਉਂਦੇ ਜੀ ਮਰ ਕੇ ਜੀਵਨ ਬਿਤਾਣਾ। ਤੇ ਜਦੋਂ ਹਉਮੈ ਮਰ ਗਈ, ਮਾਇਆ ਨਾਲ ਮੋਹ ਵੀ ਖਤਮ ਹੋ ਜਾਂਦਾ ਹੈ, ਤੇ ਫਿਰ ਪਰਮਾਤਮਾ ਦੇ ਨਾਮ ਨਾਲ ਜੁੜਨ ਲਈ ਮਨ ਵਿੱਚ ਚਾਅ ਪੈਦਾ ਹੁੰਦਾ ਹੈ, ਜੋ ਇਸ ਜੀਵਨ ਦਾ ਅਸਲੀ ਮਕਸਦ ਹੈ। ਜਿਵੇਂ ਗੁਰੂ ਸਾਹਿਬ ਨੇ ਸ਼ੁਰੂ ਵਿੱਚ ਫਰਮਾਇਆ, ਨਾਨਕ ਬਿਨਵੈ ਤਿਸੇ ਸਰੇਵੋ ਜਾ ਕੇ ਜੀ ਪਰਾਣਾ।
ਵਾਹ, ਇਹ ਤਾਂ ਬਹੁਤ ਹੀ ਡੂੰਘੀ ਵਿਚਾਰ ਹੈ। ਤਾਂ ਫਿਰ ਅੱਜ ਦੀ ਇਸ ਵਿਚਾਰ ਦਾ ਸਾਰ ਕੀ ਕੱਢ ਸਕਦੇ ਹਾਂ ਆਪਾਂ?
ਹਾਂਜੀ, ਤਾਂ ਮੁੱਖ ਸਾਰ ਇਹੀ ਹੈ ਕਿ ਮਨੁੱਖੀ ਜੀਵਨ ਬਹੁਤ ਹੀ ਛੋਟਾ ਤੇ ਅਨਿਸ਼ਚਿਤ ਹੈ।
ਸਾਹਾਂ ਦੀ ਪੂੰਜੀ ਹੈ, ਪਤਾ ਨਹੀਂ ਕਦੋਂ ਖਤਮ ਹੋ ਜਾਣੀ ਹੈ।
ਹੂੰ
ਇਸ ਲਈ ਮਾਇਆ ਦੇ ਭਰਮਾਂ ਤੋਂ ਨਿਕਲ ਕੇ ਤੇ ਉਸ ਪਰਮਾਤਮਾ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ ਜਿਸ ਨੇ ਸਾਨੂੰ ਇਹ ਜੀਵਨ ਦਿੱਤਾ ਹੈ।
ਤੇ ਸਭ ਤੋਂ ਵੱਡੀ ਗੱਲ?
ਤੇ ਸਭ ਤੋਂ ਵੱਡੀ ਗੱਲ, ਜੀਵਤਿਆ ਮਰ ਰਹੀਏ, ਮਤਲਬ ਜਿਉਂਦੇ ਜੀ ਹੀ ਆਪਣੀ ਹਉਮੈ ਤੇ ਮੋਹ ਨੂੰ ਤਿਆਗ ਕੇ ਇੱਕ ਨਿਰਲੇਪ, ਇੱਕ ਆਜ਼ਾਦ ਜੀਵਨ ਜਿਉਣਾ।
ਬਹੁਤ ਵਧੀਆ। ਤੇ ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਆ। ਜੇਕਰ ਅਸੀਂ ਸੱਚਮੁੱਚ ਰੋਜ਼ਾਨਾ ਜ਼ਿੰਦਗੀ 'ਚ ਜੀਵਤਿਆ ਮਰ ਰਹੀਏ ਵਾਲੀ ਸੋਚ ਨੂੰ ਅਪਣਾ ਲਈਏ, ਇਸ ਭਾਵਨਾ ਨਾਲ ਜੀਵੀਏ, ਤਾਂ ਸਾਡੇ ਰੋਜ਼ ਦੇ ਕੰਮਾਂ-ਕਾਰਾਂ, ਸਾਡੀਆਂ ਤਰਜੀਹਾਂ, ਸਾਡੇ ਰਿਸ਼ਤਿਆਂ ਤੇ ਇਸ ਦਾ ਕੀ ਅਸਰ ਪੈ ਸਕਦਾ ਹੈ? ਇਹ ਵਿਚਾਰਨ ਵਾਲੀ ਗੱਲ ਹੈ।
ਬਹੁਤ ਖੂਬ।
ਜੀ, ਇਸੇ ਵਿਚਾਰ ਨਾਲ ਆਪਾਂ ਅੱਜ ਦੀ ਗੱਲਬਾਤ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।